ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਆਪ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਆਪ ਜੀ ਨੇ ਸਹਿਯੋਗ ਕੀਤਾ ਅਤੇ ਹੈਲਪ ਆ ਸਿੱਖ ਕੈਨੇਡਾ ਵੱਲੋਂ ਆਪ ਸਾਰੀ ਸੰਗਤ ਦੇ ਸਹਿਯੋਗ ਨਾਲ ਸਾਡੇ ਸਤਿਕਾਰਯੋਗ ਵੀਰ ਜੀ ਜਸਪਾਲ ਸਿੰਘ ਜੀ, ਜੋ ਕਿ ਪਿੰਡ ਵੀਰੇਵਾਲਾ ਨੇੜੇ ਜੰਡ ਸਾਹਿਬ ਫਰੀਦਕੋਟ ਦੇ ਰਹਿਣ ਵਾਲੇ ਆ। ਇਹ ਵੀਰ ਜੀ ਪਿਛਲੇ ਦਿਨੀ ਸਾਡੇ ਸੰਪਰਕ ਵਿੱਚ ਆਏ ਸੀ। ਸਾਨੂੰ ਪਤਾ ਲੱਗਾ ਸੀ ਕਿ ਵੀਰ ਜੀ ਦਾ ਨੌਜਵਾਨ ਬੇਟਾ ਉਹ ਪਿਛਲੇ ਸਮੇਂ ਦੌਰਾਨ ਗੁਰਦਿਆਂ ਦੀ ਬਿਮਾਰੀ ਦਾ ਸ਼ਿਕਾਰ ਹੋ ਗਿਆ ਸੀ। ਵੀਰ ਜੀ ਖੁਦ ਪਹਿਲਾਂ ਇੱਕ ਥ੍ਰੀ ਵੀਲਰ ਚਲਾਉਂਦੇ ਸਨ, ਪਰ ਉਸ ਤੇ ਸਰਕਾਰ ਵੱਲੋਂ ਰੋਕ ਲੱਗ ਗਈ ਸੀ, ਜਿਸ ਕਰਕੇ ਘਰ ਦਾ ਗੁਜ਼ਾਰਾ ਤੇ ਕਮਾਈ ਦਾ ਸਾਧਨ ਹੈ ਜਿਹੜਾ ਉਹ ਛੁੱਟ ਗਿਆ ਤੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੋ ਰਿਹਾ ਸੀ ਤੇ ਉੱਪਰੋਂ ਬੇਟੇ ਦੀ ਬਿਮਾਰੀ, ਨੌਜਵਾਨ ਪੁੱਤ ਦੀ ਬਿਮਾਰੀ ਨੇ ਜਿਹੜਾ ਪਰਿਵਾਰ ਸੀ ਉਹ ਬੜਾ ਮੁਸੀਬਤ ਵਿੱਚ ਘੇਰ ਲਿਆ ਸੀ। ਪਰ ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ, ਆਪ ਸਾਰੀਆਂ ਸੰਗਤਾਂ ਦਾ ਸਹਿਯੋਗ ਮਿਲਿਆ। ਬੇਟੇ ਦਾ ਇਲਾਜ ਆ ਜਿਹੜਾ ਉਹ ਪੀਜੀਆਈ ਦੇ ਵਿੱਚ ਹੋ ਰਿਹਾ ਤੇ ਬੇਟਾ ਬਿਲਕੁਲ ਠੀਕ ਠਾਕ ਹੈ ਹੁਣ। ਤੋ ਉਦੋਂ ਸਾਰਾ ਕੁਝ ਦੇਖਦੇ ਹੋਏ ਇਹ ਧਿਆਨ ਵਿੱਚ ਆਇਆ ਸੀ ਕਿ ਆਪਾਂ ਰੋਜ਼ਗਾਰ ਦਾ ਪ੍ਰਬੰਧ ਹੈ ਜਿਹੜਾ ਉਹ ਇਸ ਪਰਿਵਾਰ ਲਈ ਆਪਾਂ ਜ਼ਰੂਰ ਕਰਕੇ ਦਈਏ। ਸੋ ਅਸੀਂ ਆਪ ਸੰਗਤ ਨੂੰ ਅਪੀਲ ਕੀਤੀ, ਆਪ ਸੰਗਤ ਨੇ ਸਹਿਯੋਗ ਦਿੱਤਾ ਅਤੇ ਅੱਜ ਹੈਲਪ ਆ ਸਿੱਖ ਕੈਨੇਡਾ ਦੇ ਸਪੋਰਟ ਦੇ ਨਾਲ ਅੱਜ ਵੀਰ ਜੀ ਹੋਣਾ ਨੂੰ ਜਿਹੜਾ ਇਹ ਈ ਰਿਕਸ਼ਾ ਹੈਗਾ, ਇਹਦੀ ਸੇਵਾ ਆਪ ਸੰਗਤ ਦੇ ਸਹਿਯੋਗ ਦੇ ਨਾਲ ਹੋਈ ਹੈ। ਇਹ ਵੀਰ ਜੀ ਈ ਰਿਕਸ਼ਾ ਆਪਣਾ ਚਲਾ ਕੇ ਆਪਣਾ ਜਿਹੜਾ ਹੈਗੀ ਕਮਾਈ ਉਹ ਕਰਨਗੇ, ਆਪਣਾ ਘਰ ਆ ਜਿਹੜਾ ਉਹ ਚਲਾਉਣਗੇ। ਤੇ ਸਾਨੂੰ ਗੁਰੂ ਨਾਨਕ ਸਾਹਿਬ ਦਾ ਹੁਕਮ ਹੈ, ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਤੋ ਜਿਸ ਤਰ੍ਹਾਂ ਆਪ ਸਾਰੀ ਸੰਗਤ ਆਪ ਸਹਿਯੋਗ ਕਰਦੇ ਹੋ, ਆਪਣੇ ਦਸਵੰਧ ਦਾ ਸਹਿਯੋਗ ਕਰਦੇ ਹੋ, ਉਸੇ ਤਰੀਕੇ ਨਾਲ ਹੀ ਅੱਜ ਅਸੀਂ ਵੀਰ ਜੀ ਨੂੰ ਵੀ ਬੇਨਤੀ ਕਰਾਂਗੇ ਕਿ ਵੀਰ ਜੀ, ਪ੍ਰਮਾਤਮਾ ਤੁਹਾਡੀ ਕਮਾਈ ਦੇ ਵਿੱਚ ਬਰਕਤ ਪਾਵੇ ਤੇ ਜਿਸ ਤਰ੍ਹਾਂ ਤੁਸ ਤੁਹਾਨੂੰ ਉੱਪਰ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ ਹੈ, ਇਸੇ ਤਰ੍ਹਾਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵੀਰ ਜੀ ਹੋਣਾ ਨੂੰ ਵੀ ਨਾਲ ਰਲ ਮਿਲ ਕੇ ਹੋਰ ਜਿਹੜੇ ਹੈਗੇ ਪਰਿਵਾਰ, ਜੋ ਆਪਣੇ ਪਰਿਵਾਰ ਨੇ, ਉਹਨਾਂ ਨੂੰ ਵੀ ਆਪਾਂ ਕਿਰਤ ਪ੍ਰੋਜੈਕਟ ਦੇ ਰਾਹੀਂ ਉਹਨਾਂ ਦਾ ਰੋਜ਼ਗਾਰ ਸ਼ੁਰੂ ਕਰਾਂਗੇ। ਸੋ ਬਹੁਤ ਬਹੁਤ ਮੁਬਾਰਕਾਂ ਬਾਈ ਜੀ ਤੁਹਾਨੂੰ ਤੇ ਪ੍ਰਮਾਤਮਾ ਤੁਹਾਡੀਆਂ ਕਮਾਈਆਂ ਦੇ ਵਿੱਚ ਬਰਕਤ ਪਾਵੇ।
ਤੁਹਾਨੂੰ ਬਹੁਤ ਬਹੁਤ ਜੀ। ਹਾਂ।
ਅਸੀਂ ਇਹ ਅਰਦਾਸ ਕਰਦੇ ਹਾਂ, ਪਰਿਵਾਰ ਦੇ ਵਿੱਚ ਚੜ੍ਹਦੀ ਕਲਾ, ਸੁੱਖ ਸ਼ਾਂਤੀ ਰਵੇ, ਮਹਾਰਾਜ ਮਿਹਰ ਕਰਨ, ਬਖਸ਼ਿਸ਼ਾਂ ਕਰਨ।
ਹੂੰ।
ਤੇ ਅੱਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਸੋ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਬੇਰੁਜ਼ਗਾਰ ਨੂੰ ਰੁਜ਼ਗਾਰ ਦੇ ਕੇ ਕਮਾਈ ਦਾ ਸਾਧਨ ਬਣਾ ਕੇ ਦਿੱਤਾ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।